ਹਾਂਜੀ, ਖੜ੍ਹਿਆ ਦੋਰਾਹਾ ਦੇ ਵਾਰਡ ਨੰਬਰ 6 ਵਿਖੇ, ਜਿੱਥੇ ਕਿ ਜੋ ਇਲੈਕਟ੍ਰੀਸਿਟੀ ਦੀਆਂ ਵਾਇਰ ਦੀਆਂ ਤਾਰਾਂ ਨੇ, ਬੜੀ ਖਸਤਾ ਹਾਲਤ ਹੈ। ਤੁਸੀਂ ਦੇਖ ਸਕਦੇ ਹੋ ਕਿ ਬਿਜਲੀ ਦੀਆਂ ਤਾਰਾਂ ਬਿਲਕੁਲ ਲੋਕਾਂ ਦੇ ਗੇਟਾਂ ਤੱਕ, ਦਰਵਾਜ਼ਿਆਂ ਤੱਕ ਨੀਚੇ ਲਟਕ ਰਹੀਆਂ ਨੇ, ਜੋ ਉੱਪਰ ਜੰਗਲੇ ਲੱਗੇ ਹੋਏ ਨੇ ਉਹਨਾਂ ਦੇ ਨਾਲ ਟੱਚ ਕਰ ਰਹੀਆਂ ਨੇ। ਲੋਹੇ ਦੇ ਜੰਗਲੇ ਨੇ, ਅਗਰ ਕੋਈ ਤਾਰ ਕਰੈਕ ਹੋ ਕੇ ਜੰਗਲੇ ਨਾਲ ਟੱਚ ਕਰ ਜਾਂਦੀ ਹੈ ਤਾਂ ਉਸ ਨਾਲ ਉੱਪਰ ਖੇਡਦੇ ਕਿਸੇ ਬੱਚੇ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਦੂਸਰਾ, ਤੁਸੀਂ ਦੇਖ ਸਕਦੇ ਹੋ ਕਿ ਇਹ ਮੀਟਰ ਨੇ ਜੋ ਨਾਲ ਖੰਭੇ ਦੇ ਉੱਪਰ ਲੱਗੇ ਹੋਏ ਨੇ, ਸੜਕ ਦੇ ਵਿਚਾਲੇ ਖੰਭਾ ਬਿਲਕੁਲ, ਤੇ ਇਹ ਬਿਲਕੁਲ ਨੀਚੇ ਨੇ। ਛੋਟੇ ਬੱਚੇ ਇੱਥੇ ਖੇਡਦੇ ਨੇ ਤੇ ਬੱਚੇ ਜਾਣੇ ਅਣਜਾਣੇ ਵਿੱਚ ਅਗਰ ਬੱਚੇ ਕਿਸੇ ਦਾ ਹੱਥ ਲੱਗ ਜਾਂਦਾ, ਕੋਈ ਤਾਰ ਕਰੈਕ ਹੈ, ਤਾਂ ਬੱਚੇ ਦਾ ਜਾਨੀ ਨੁਕਸਾਨ ਹੋਣ ਦਾ ਖਤਰਾ। ਵਾਰਡ ਵਾਸੀਆਂ ਦੇ ਦੱਸਣ ਅਨੁਸਾਰ ਇਹਨਾਂ ਨੇ ਵਾਰ-ਵਾਰ ਕਈ ਸ਼ਿਕਾਇਤਾਂ ਕੀਤੀਆਂ ਨੇ, ਕਈ ਵਾਰ ਸ਼ਿਕਾਇਤ ਕਰ ਚੁੱਕੇ ਨੇ ਇਲੈਕਟ੍ਰੀਸਿਟੀ ਬੋਰਡ ਨੇ, ਪਰੰਤੂ ਇਲੈਕਟ੍ਰੀਸਿਟੀ ਬੋਰਡ ਦੇ ਕੰਨ ਦੇ ਉੱਪਰ ਜੂੰ ਨਹੀਂ ਸਰਕ ਰਹੀ। ਉਹ ਆਉਂਦੇ ਨੇ, ਦੇਖਦੇ ਨੇ ਤੇ ਪਰੰਤੂ ਇਸ ਦਾ ਕੋਈ ਸੁਚੱਜਾ ਸੁਚਾਰੂ ਜੋ ਇਹਦਾ ਪ੍ਰਬੰਧ ਨਹੀਂ ਕਰਦੇ। ਤੇ ਵਾਰਡ ਵਾਸੀਆਂ ਦੀ ਮੰਗ ਹੈ ਕਿ ਇਸ ਸਮੱਸਿਆ ਦਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ ਤਾਂ ਕਿ ਕਿਸੇ ਆਉਣ ਵਾਲੇ, ਕਿਸੇ ਵਾਪਰਨ ਵਾਲੇ ਹਾਦਸੇ ਤੋਂ ਬਚਾਅ ਹੋ ਸਕੇ। ਹਾਂਜੀ ਭਰਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹੈ ਜੀ ਬੋਬੀ ਵਰਮਾ।
ਹਾਂਜੀ ਬਾਬੂ ਜੀ, ਤੁਹਾਡੇ ਘਰ ਦੇ ਅੱਗੇ ਜੋ ਬਿਜਲੀ ਦੀਆਂ ਤਾਰਾਂ ਲਟਕ ਰਹੀਆਂ ਨੇ, ਕਿੰਨੀ ਕੁ ਪਰੇਸ਼ਾਨੀ ਦਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ?
ਹਾਂਜੀ, ਸਾਨੂੰ ਤਾਂ ਜੀ ਬਹੁਤ ਪਰੇਸ਼ਾਨੀ ਹੈ ਇਹਦੇ ਵਿੱਚੋਂ। ਦੇਖੋ, ਸਾਡੇ ਜੰਗਲਿਆਂ ਦੇ ਨਾਲ ਤਾਰਾਂ ਬੰਨੀਆਂ ਹੋਈਆਂ ਨੇ। ਅਸੀਂ ਕਿੰਨੀ ਵਾਰ ਕੰਪਲੇਂਟ ਵੀ ਕਰ ਚੁੱਕੇ ਹਾਂ ਬਿਜਲੀ ਮਹਿਕਮੇ ਨੂੰ। ਤੇ ਆਹ ਦੇਖੋ, ਮੀਟਰ ਵੀ ਇੱਥੇ ਨੀਚੇ ਤੱਕ ਆਏ ਹੋਏ ਨੇ। ਇਹ ਕਿੰਨੀ ਵਾਰ ਤਾਂ ਜੀ ਇਹਦੇ ਵਿੱਚੋਂ ਮੀਟਰ ਕਈ ਤਾਂ ਸੜ ਚੁੱਕੇ ਨੇ। ਇਹਦੇ ਵਿੱਚੋਂ ਸੜ ਕੇ ਇਹ ਲਾ ਲਓ ਵੀ ਹੋਰ ਮੀਟਰ ਨੂੰ ਵੀ ਅੱਗ ਲੱਗ ਸਕਦੀ ਆ। ਇਹ ਜਿਹੜਾ ਬਕਸਾ, ਬਕਸੇ ਦੇ ਵਿੱਚ ਸਿਰਫ 20 ਮੀਟਰ ਚਾਹੀਦੇ ਨੇ। ਮੀਟਰ ਦੇਖੋ ਜੀ, ਇਹਦੇ ਵਿੱਚ ਘੱਟੋ ਘੱਟ ਨਹੀਂ ਜੀ 20-25 ਮੀਟਰ ਲੱਗੇ ਹੋਏ ਨੇ ਜੀ। ਦੇਖੋ ਇਹਦੇ ਵਿੱਚ ਤੇ ਤਾਰਾਂ ਸਾਡੇ ਜੰਗਲਿਆਂ ਦੇ ਨਾਲ ਲੱਗੀਆਂ ਹੋਈਆਂ ਨੇ ਬਿਲਕੁਲ। ਮੰਨ ਲਓ ਮੀਂਹ ਪੈਣ ਨਾਲ ਉਹਦੇ ਵਿੱਚ ਗਰਿੱਲਾਂ, ਲੋਹੇ ਦੇ ਗਰਿੱਲਾਂ ਨੇ ਜੀ, ਗਰਿੱਲਾਂ ਦੇ ਵਿੱਚ ਕਰੰਟ ਵੀ ਆ ਸਕਦਾ ਵਾ ਤੇ ਸਾਡੇ ਬੱਚੇ ਉੱਪਰ ਖੇਡਦੇ ਰਹਿੰਦੇ ਨੇ। ਠੀਕ ਹੈ, ਅਸੀਂ ਵੀ ਕਈ ਵਾਰ ਬਿਜਲੀ ਮਹਿਕਮੇ ਨੂੰ ਅਸੀਂ ਕੰਪਲੇਂਟ ਵੀ ਕੀਤੀ ਹੈ ਵੀ ਸਾਡਾ ਇੱਥੋਂ ਖੰਭਾ ਪੱਟ ਕੇ ਕਿਤੇ ਹੋਰ ਲਾ ਦਿੱਤਾ ਜਾਵੇ। ਤਾਰਾਂ ਦੇਖ ਲਓ ਤਾਂ ਸਾਡੇ ਨਾਲ ਨੀਚੇ ਤੱਕ ਉਹ ਘੁੰਮ ਰਹੀਆਂ ਨੇ ਤੇ ਹੱਥ ਨਾਲ ਚਾਹੇ ਫੜ ਲਓ ਉਹਨੂੰ ਤਾਰਾਂ ਨੂੰ। ਠੀਕ ਹੈ ਜੀ, ਉੱਪਰ ਬੱਚੇ ਖੇਡਦੇ ਵੀ ਰਹਿੰਦੇ। ਹੁਣ ਬੱਚੇ ਖੇਡਣ ਕਿੱਥੇ? ਜਗ੍ਹਾ ਤਾਂ ਹੈ ਨਹੀਂ ਕਿਤੇ ਖੇਡਣ ਨੂੰ, ਤੇ ਉੱਪਰ ਬੱਚੇ ਖੇਡ ਸਕਦੇ ਨੇ ਤੇ ਨਾਲ ਉਹ ਗਰਿੱਲਾਂ ਦੇ ਨਾਲ ਆ ਕੇ ਬੱਚੇ ਹੁਣ ਗਰਿੱਲਾਂ ਨੂੰ ਹੱਥ ਪਾਉਂਦੇ ਨੇ, ਕਈ ਵਾਰ ਕਰੰਟ ਵੀ ਆ ਸਕਦਾ, ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਜੀ। ਠੀਕ ਹੈ, ਤੇ ਇਹ ਕੋਈ ਇਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਹੈ ਕਿੰਨੀ ਵਾਰ ਕੰਪਲੀਟ ਕਰ ਚੁੱਕੇ ਆ ਜੀ ਇਹਨਾਂ ਨੂੰ।
ਕਿੰਨੀ ਕੁ ਵਾਰ ਬਾਬੂ ਜੀ ਤੁਸੀਂ ਇਹਦੀ ਕੰਪਲੇਂਟ ਕੀਤੀ ਹੈ ਤੁਸੀਂ ਇਹਦੀ?
ਐਸੇ ਜਦੋਂ ਵੀ ਅਸੀਂ ਤਿੰਨ ਚਾਰ ਵਾਰ ਕੰਪਲੀਟ ਕਰ ਚੁੱਕੇ ਜੀ ਇਹਨਾਂ ਨੂੰ, ਕੋਈ ਇਹਨਾਂ ਨੂੰ ਇਹ ਗੌਰ ਨਹੀਂ ਕਰਦੇ ਇਸ ਚੀਜ਼ ਵੱਲ, ਠੀਕ ਹੈ ਜੀ। ਤੇ ਇਹ ਜਲਦੀ ਤੋਂ ਜਲਦੀ ਸਾਡਾ ਇਹ ਚੀਜ਼ਾਂ ਦਾ ਹੱਲ ਕੀਤਾ ਜਾਵੇ ਤੇ ਨਾਲ ਸਾਡੇ ਗੁਆਂਢੀ ਵੀ ਨੇ, ਉਹਨਾਂ ਨੂੰ ਵੀ ਬਹੁਤ ਪਰੇਸ਼ਾਨੀ ਹੋ ਰਹੀ ਹੈ ਇਸ ਚੀਜ਼ ਦੀ ਜੀ। ਤਾਰਾਂ ਦੇਖ ਲਓ ਤੁਸੀਂ ਨਾਲ ਦੀ ਨਾਲ ਕਿੰਨੀਆਂ ਨਾਲ ਲੱਗ ਰਹੀਆਂ ਨੇ ਜੀ। ਕਿਤੇ ਹੋਰ ਵੀ ਇਸ ਚੀਜ਼ ਦਾ ਦੇਖੋ, ਤਾਰਾਂ ਜਮੀ ਨਾਲ ਨਹੀਂ ਹੈਗੀਆਂ, ਸਾਡੇ ਨਾਲ ਦੋ ਘਰਾਂ ਦੇ ਵਿੱਚ ਤੁਸੀਂ ਤਾਰਾਂ ਦੇਖੋ ਨਾਲ ਦੀ ਨਾਲ ਜੁੜੀਆਂ ਹੋਈਆਂ ਨੇ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਇਸ ਚੀਜ਼ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਤੇ ਇਹ ਤਾਰਾਂ, ਇਹ ਖੰਭਾ ਪੱਟ ਕੇ ਕਿਤੇ ਹੋਰ ਲਾ ਦਿੱਤਾ ਜਾਵੇ ਤੇ ਤਾਰਾਂ ਦਾ ਉਲਝਾ ਘੱਟ ਕੀਤਾ ਜਾਵੇ।
ਬਹੁਤ ਬਹੁਤ ਮਾੜੀ ਹੈ ਜੀ। ਦੇਖੋ ਕਿੱਦਾਂ ਮਤਲਬ ਗੁੱਛਿਆਂ ਦੇ ਗੁੱਛੇ ਲਟਕ ਰਹੇ ਨੇ ਤਾਰਾਂ ਦੇ। ਤੇ ਅਸੀਂ ਬਹੁਤ ਵਾਰੀ ਕੰਪਲੇਂਟ ਕਰੀ ਆ ਬਿਜਲੀ ਮਹਿਕਮੇ ਨੂੰ ਤੇ ਕੋਈ ਮਤਲਬ ਇਹਦਾ ਹੱਲ ਨਹੀਂ ਕਰਦੇ। ਸਾਨੂੰ ਇਹੀ ਹੈ ਸਾਡੀ ਮੰਗ ਆ ਕਿ ਬੱਚੇ ਬਹੁਤ ਛੋਟੇ ਨੇ, ਕਿਸੇ ਵੀ ਟਾਈਮ ਕੋਈ ਹਾਦਸਾ ਹੋ ਸਕਦਾ ਤੇ ਇਸ ਦਾ ਕੌਣ ਜ਼ਿੰਮੇਵਾਰ?
ਤੁਹਾਡਾ ਮਤਲਬ ਕਹਿਣ ਦਾ ਮਤਲਬ ਹੈ ਬਿਜਲੀ ਬੋਰਡ ਇੰਤਜ਼ਾਰ ਕਰ ਰਿਹਾ ਵੀ ਕੋਈ ਹਾਦਸਾ ਹੋਵੇ ਤੇ ਕੋਈ ਖਬਰ ਬਣੇ, ਉਸ ਤੋਂ ਬਾਅਦ ਅਸੀਂ ਇਹ ਤਾਰਾਂ ਠੀਕ ਕਰੀਏ।
ਹਾਂਜੀ, ਬਹੁਤ ਵਾਰੀ ਆਉਂਦੇ ਆ ਬਿਜਲੀ ਵਾਲੇ, ਬਸ ਦੇਖ ਕੇ ਮੁੜ ਜਾਂਦੇ ਆ, ਕੋਈ ਕੁਛ ਨਹੀਂ ਮਤਲਬ ਹੱਲ ਨਹੀਂ ਕੱਢ ਰਹੇ ਇਹਦਾ। ਇਹ ਦੇਖੋ ਸਾਡੇ ਗੇਟ ਦੇ ਉੱਪਰ ਵੀ ਕਿੱਦਾਂ ਤਾਰਾਂ ਜਾ ਰਹੀਆਂ ਨੇ ਤੇ ਕੱਲ੍ਹ ਨੂੰ ਅਸੀਂ ਕੁਛ ਵੀ ਕਰਨਾ ਹੋਵੇ, ਕੋਈ ਮਤਲਬ ਛੱਤ ਪਾਣੀ ਹੋਵੇ, ਕੁਛ ਹੋਵੇ, ਤਾਂ ਫਿਰ ਅਸੀਂ ਇਸ ਨੂੰ ਮਤਲਬ ਕੀ ਕਰਾਂਗੇ? ਹਾਂਜੀ।
ਕੀ ਮੰਗ ਕਰਦੇ ਹੋ ਜੀ?
ਅਸੀਂ ਇਹੀ ਕਹਿ ਸਕਦੇ ਹਾਂ ਕਿ ਥੋੜ੍ਹਾ ਥੋੜ੍ਹਾ ਮਤਲਬ ਨਹੀਂ ਜੇ ਇੱਕ ਜਗ੍ਹਾ ਨਹੀਂ, ਮਤਲਬ ਥੋੜ੍ਹਾ ਥੋੜ੍ਹਾ ਕਿੰਨੇ ਖੰਭੇ ਨੇ, ਥੋੜ੍ਹੀ ਥੋੜ੍ਹੀਆਂ ਤਾਰਾਂ ਉੱਧਰ ਵੀ ਮਤਲਬ ਕਰ ਦਿੱਤੀਆਂ ਜਾਣ ਤੇ ਥੋੜ੍ਹਾ ਬੱਚੇ ਸੁਰੱਖਿਅਤ ਰਹਿਣਗੇ।
ਤੇ ਉਹ ਜਿਹੜੇ ਮੀਟਰ ਲੱਗੇ ਹੋਏ ਨੇ ਖੰਭੇ ਦੇ ਉੱਪਰ, ਇਹ ਵੀ ਬਿਲਕੁਲ ਥੱਲੇ ਨੀਚੇ ਲੱਗੇ ਹੋਏ ਨੇ।
ਹਾਂਜੀ, ਆਹ ਦੇਖੋ ਸਾਡੇ ਬਿਲਕੁਲ ਕਿਸੇ ਵੀ ਗਲੀ ਵਿੱਚ ਦੇਖ ਲਓ, ਕਿਤੇ ਵੀ ਬਾਹਰ ਨਹੀਂ ਹੈਗਾ, ਸਾਰੇ ਗਲੀਆਂ ਦੇ ਅੰਦਰ ਨੇ। ਮਤਲਬ ਆਉਣ ਜਾਣ ਵਾਲਿਆਂ ਨੂੰ ਵੀ ਦਿੱਕਤ ਬਹੁਤ ਆ। ਤੇ ਇੱਧਰ ਦੇਖੋ ਮਤਲਬ ਗੱਡੀ ਕੋਈ ਖੜ੍ਹ ਜਾਂਦੀ ਹੈ ਤਾਂ ਇੱਧਰੋਂ ਮੀਟਰ ਨੇ, ਤਾਂ ਲੰਘਣਾ ਮੁਸ਼ਕਲ ਹੋ ਜਾਂਦਾ ਗੱਡੀ ਵਾਲਿਆਂ ਨੂੰ।
ਗੱਡੀ ਇਹਨਾਂ ਨਾਲ ਟਕਰਾ ਸਕਦੀ ਆ, ਤਾਰਾਂ ਟੁੱਟ ਸਕਦੀਆਂ ਨੇ, ਗੱਡੀ ਵਾਲੇ ਦਾ ਨੁਕਸਾਨ ਹੋ ਸਕਦਾ।
ਮੀਟਰਾਂ ਨੂੰ ਅੱਗ ਲੱਗੀ ਆ ਤੇ ਉੱਪਰ ਬਿਜਲੀ ਦੀਆਂ ਤਾਰਾਂ ਵੀ ਨੇ। ਬਹੁਤ ਭਿਆਨਕ ਹਾਦਸਾ ਹੋਣੋਂ ਇੱਕ ਵਾਰੀ ਤਾਂ ਬਹੁਤ ਭਿਆਨਕ ਹਾਦਸਾ ਹੋਣੋਂ ਬਚ ਗਿਆ। ਹਾਂਜੀ।
ਠੀਕ ਹੈ।